ਅੱਜ ਸਵੇਰੇ ਅ, ਹਰੀਕੇ ਵਿੱਚ ਰਾਮ ਗੋਪਾਲ ਨਾਂ ਦਾ ਬੰਦਾ, ਉਹ ਆੜ੍ਹਤ ਦਾ ਕੰਮ ਕਰਦਾ, ਉਹਦੇ ਅ, ਦੋ ਬੰਦੇ ਮੋਟਰਸਾਈਕਲ ਤੇ ਆਏ ਆ, ਉਹਨਾਂ ਨੇ ਉਹਨਾਂ ਦੇ ਗੋਲੀਆਂ ਮਾਰਤੀਆਂ। ਇਹਨਾਂ ਨੇ ਵਾਰਨਿੰਗ ਦਿੱਤੀ ਵੀ ਰੁਕ ਜਾਓ, ਬਟ ਉਹਨਾਂ ਉਹਨਾਂ ਨੇ ਇਹਨਾਂ ਤੇ ਫਾਇਰਿੰਗ ਸ਼ੁਰੂ ਕਰਤੀ ਔਰ ਅਲੀਵਾਲ ਪਿੰਡ ਦੇ ਬਾਹਰ ਖੇਤਾਂ ਵਿੱਚ ਜਾ ਕੇ ਜਦੋਂ ਫਾਇਰਿੰਗ ਹੋਈ ਆ, ਉਹਦੇ ਵਿੱਚ ਜਿਹੜਾ ਹਮਲਾਵਰ ਹੈ ਉਹਨਾਂ ਚੋਂ ਇੱਕ ਜ਼ਖਮੀ ਹੈ ਔਰ ਦੂ- ਅ, ਦੂਜੇ ਦੇ ਵੀ ਸੱਟਾਂ ਲੱਗੀਆਂ ਔਰ ਤੀਜਾ ਬੰਦਾ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ।
ਸਰ
ਸਰ, ਕੀ ਮਾਮਲਾ ਹੈਗਾ ਸਰ? ਥੋੜਾ ਪਿੱਛੇ। ਅੱਜ ਸਵੇਰੇ ਅ, ਹਰੀਕੇ ਵਿੱਚ ਰਾਮ ਗੋਪਾਲ ਨਾਂ ਦਾ ਬੰਦਾ, ਉਹ ਆੜ੍ਹਤ ਦਾ ਕੰਮ ਕਰਦਾ, ਉਹਦੇ ਅ, ਦੋ ਬੰਦੇ ਮੋਟਰਸਾਈਕਲ ਤੇ ਆਏ ਆ, ਉਹਨਾਂ ਨੇ ਉਹਨਾਂ ਦੇ ਗੋਲੀਆਂ ਮਾਰਤੀਆਂ। ਮੀਨਵਾਈਲ ਸਾਡੇ ਐਸਐਚਓ ਹਰੀਕੇ ਰਣਜੀਤ ਸਿੰਘ ਜੀ, ਉਹ ਬਾਹਰ ਆਪਣੀ ਟੀਮ ਦੇ ਨਾਲ ਸਨ। ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਆਹ ਬੰਦੇ ਮੋਟਰਸਾਈਕਲ ਤੇ ਹੈਗੇ ਜਿਹੜੇ ਗੋਲੀਆਂ ਮਾਰ ਕੇ ਆਏ। ਇਹਨਾਂ ਨੇ ਪਿੱਛਾ ਕੀਤਾ ਉਹਨਾਂ ਦਾ, ਥੋੜਾ ਜੂਨ ਮੋੜ ਦੇ ਲਾਗੇ ਜਾ ਕੇ ਹਾਈਵੇ ਤੋਂ ਇਹਨਾਂ ਨੇ ਆਪਣਾ ਮੋਟਰਸਾਈਕਲ ਜਿਹੜਾ ਉਹ ਸੁੱਟਤਾ ਔਰ ਅੱਗੇ ਆਲਰੇਡੀ ਇੱਕ ਬੰਦਾ ਸਵਿਫਟ ਕਾਰ ਤੇ ਵੇਟ ਕਰ ਰਿਹਾ ਸੀ ਇਹਨਾਂ ਦਾ। ਇਹ ਉਸੇ ਗ- ਕਾਰ 'ਚ ਬਹਿ ਕੇ ਅ, ਅਲੀਵਾਲ ਅਲੀਪੁਰ ਪਿੰਡ ਪੈਂਦਾ, ਉਸ ਪਾਸੇ ਨੂੰ ਲਿੰਕ ਰੋਡ ਤੇ ਨਿਕਲ ਪਏ। ਇਹਨਾਂ ਨੇ ਵਾਰਨਿੰਗ ਦਿੱਤੀ ਵੀ ਰੁਕ ਜਾਓ, ਬਟ ਉਹਨਾਂ ਉਹਨਾਂ ਨੇ ਇਹਨਾਂ ਤੇ ਫਾਇਰਿੰਗ ਸ਼ੁਰੂ ਕਰਤੀ ਔਰ ਅਲੀਵਾਲ ਪਿੰਡ ਦੇ ਬਾਹਰ ਖੇਤਾਂ ਵਿੱਚ ਜਾ ਕੇ ਜਦੋਂ ਫਾਇਰਿੰਗ ਹੋਈ ਆ, ਉਹਦੇ ਵਿੱਚ ਜਿਹੜਾ ਹਮਲਾਵਰ ਹੈ ਉਹਨਾਂ ਚੋਂ ਇੱਕ ਜ਼ਖਮੀ ਹੈ ਔਰ ਦੂ- ਅ, ਦੂਜੇ ਦੇ ਵੀ ਸੱਟਾਂ ਲੱਗੀਆਂ ਔਰ ਤੀਜਾ ਬੰਦਾ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ। ਜੀ।
ਸਰ, ਕੋਈ ਵੈਪਨ ਇਹਨਾਂ ਕੋਲ ਬਰਾਮਦ?
ਵੈਪਨ ਦੋ ਮਿਲਿਆ, ਪਿਸਟਲ।
ਹਾਂਜੀ।
ਜੀ।
ਸਰ, ਕੱਸ ਜਾ ਰਹੀ ਹੈ?
ਹਾਂਜੀ।
ਇਹ ਕੱਸ ਜਾ ਰਹੀ ਹੈ?
ਇਹ ਮੋਟਰਸਾਈਕਲ ਤੇ ਸਨ ਪਹਿਲਾਂ।
ਮੋਟਰਸਾਈਕਲ ਬਰਾਮਦ ਕਰ ਲਿਆ?
ਮੋਟਰਸਾਈਕਲ ਬਰਾਮਦ ਕਰ ਲਿਆ, ਕਾਰ ਵੀ ਜਿਹਦੇ 'ਚ ਹੈਗੀ ਉਹ ਸਾਨੂੰ ਮਿਲ ਗਈ।
ਕਿੰਨਾ ਚਿਰ ਸਰ ਆਪਰੇਸ਼ਨ ਚੱਲਿਆ ਸਰ ਇਹ?
ਇਹ ਕਰੀਬ ਉੱਥੇ ਅੱਧਾ ਪੌਣਾ ਘੰਟਾ ਇਹ ਸਾਰਾ ਇਨਵੈਸਟੀਗੇਸ਼ਨ ਲੱਗਾ। ਫਾਇਰਿੰਗ ਤੇ ਦਸ ਪੰਦਰਾਂ ਵੀਹ ਮਿੰਟ 'ਚ ਹੋ ਗਿਆ, ਉਹਦੇ ਬਾਅਦ ਸਾਰੇ ਚੀਜ਼ਾਂ ਨੂੰ ਕਵਰ ਕਰਦੇ ਘੰਟਾ ਦੋ ਘੰਟੇ।
ਕੋਈ ਸ਼ਨਾਖਤ ਹੋਈ ਸਰ, ਇਹ ਕੌਣ ਬੰਦੇ ਕਿੱਥੋਂ ਰਹਿਣ ਵਾਲੇ ਆ?
ਹਾਂਜੀ, ਸ਼ਨਾਖਤ ਹੋ ਗਈ। ਉਹਨਾਂ ਵਿੱਚੋਂ ਇੱਕ ਬੰਦਾ ਹੈਗਾ ਜਸਪ੍ਰੀਤ ਸਿੰਘ, ਇਹ ਬਰਪਾਲ ਪਿੰਡ ਦਾ, ਦੂਜਾ ਹੈਗਾ ਸਹਿਬਪ੍ਰੀਤ ਸਿੰਘ ਸਾਹਿਬ, ਇਹ ਮਡਰੀ ਕਲਾ ਪਿੰਡ ਪੈਂਦਾ ਮਜੀਠੇ ਨੇੜੇ। ਇਹ ਇਹ ਦੋ ਬੰਦੇ ਜਿਹੜੇ ਆ।
ਕੋਈ ਹਿਸਟਰੀ ਸਰ ਮਿਲੀ ਹੈ, ਕੌਣ?
ਹਿਸਟਰੀ ਆਪਾਂ ਇਹਦੀ ਆਇਡੈਂਟੀਫਾਈ ਕਰ ਰਹੇ ਹਾਂ ਅਜੇ, ਕਿਉਂਕਿ ਅਜੇ ਸ਼ੁਰੂਆਤ ਹੈ, ਅਜੇ ਤੇ ਸਿਰਫ ਐਕਸ਼ਨ ਹੋਇਆ, ਹੁਣ ਇਹਨਾਂ ਨੂੰ ਇਨਵੈਸਟੀਗੇਸ਼ਨ ਕਰਦੇ ਹਾਂ ਅੱਗੇ ਜੀ।
ਗਰੁੱਪ ਦਾ ਵੀ ਪਤਾ ਲੱਗਾ ਵੀ ਕੋਈ ਇੱਕ ਗਰੁੱਪ ਦੇ?
ਹਾਂ, ਗੋਨੀ ਗੈਂਗ, ਗੋਨੀ ਗੈਂਗ ਦਾ ਹੈਗਾ ਬੰਦਾ ਜਿਹੜੇ ਇਹ ਇਹ ਕੰਮ ਕੀਤਾ। ਹਾਂਜੀ।
ਸਰ, ਦੋ ਜ਼ਖਮੀ ਹੋਏ?
ਹਾਂਜੀ, ਇੱਕ ਤੇ ਗੋਲੀ ਲੱਗੀ ਹੈ, ਦੂਜੇ ਤੇ ਵੈਸੇ ਕੋਈ ਸੱਟਾਂ ਸੁੱਟਾਂ ਲੱਗੀਆਂ, ਕਿਉਂਕਿ ਕਾਫੀ ਗੱਡੀਆਂ ਇੱਧਰ ਉੱਧਰ ਦੌੜੀਆਂ, ਵਾਹਵਾ ਲੋਕਾਂ ਨੇ ਪੂਰਾ ਤਮਾਸ਼ਾ ਦੇਖਿਆ ਵੀ ਕਿੱਦਾਂ ਪਬਲਿਕ ਤੇ ਇੱਕ ਪੁਲਿਸ ਅਫਸਰ ਤੇ ਫਾਇਰਿੰਗ ਹੋ ਰਹੀ ਹੈ।
ਜਿਹੜੇ ਸਰ ਆੜ੍ਹਤੀ ਫਿਰ ਗੋਲੀ ਲੱਗੀ ਸਰ, ਉਹਦਾ ਵੀ ਪਤਾ ਲੱਗਾ ਕਿਉਂ ਮਾਰੀ ਜਾਂ ਕੋਈ ਇਸ ਬਾਰੇ?
ਇਹ ਆਪਾਂ ਡਿਟੇਲ ਇਨਵੈਸਟੀਗੇਸ਼ਨ ਹੋਏਗੀ, ਅਹ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਹੈ, ਇਮੀਡੀਏਟਲੀ ਕਹਿਣਾ ਅਹ, ਵਾਜਬ ਨਹੀਂ।
ਕੋਈ ਪਰਿਵਾਰ ਨੇ ਸਰ ਕੋਈ ਬਿਆਨ ਲਿਖਾਏ, ਕੋਈ ਕਿਉਂ ਮਾਰਿਆ?
ਨਹੀਂ, ਬਸ ਅਜੇ ਤੇ ਸ਼ੁਰੂ ਹੋਇਆ, ਹੁਣ ਜੋ ਲਿਖਤੀ ਕਾਰਵਾਈ ਉਹ ਕਰਦੇ ਹਾਂ ਜੀ। ਅੱਜ ਸਵੇਰੇ ਅਹ, ਹਰੀਕੇ ਵਿੱਚ ਰਾਮ ਗੋਪਾਲ ਨਾਂ ਦਾ ਬੰਦਾ, ਉਹ ਆੜ੍ਹਤ ਦਾ ਕੰਮ ਕਰਦਾ, ਉਹਦੇ ਅਹ, ਦੋ ਬੰਦੇ ਮੋਟਰਸਾਈਕਲ ਤੇ ਆਏ ਆ, ਉਹਨਾਂ ਨੇ ਉਹਨਾਂ ਦੇ ਗੋਲੀਆਂ ਮਾਰਤੀਆਂ।
ਇਹਨਾਂ ਨੇ ਵਾਰਨਿੰਗ ਦਿੱਤੀ ਵੀ ਰੁਕ ਜਾਓ, ਬਟ ਉਹਨਾਂ ਉਹਨਾਂ ਨੇ ਇਹਨਾਂ ਤੇ ਫਾਇਰਿੰਗ ਸ਼ੁਰੂ ਕਰਤੀ ਔਰ ਅਲੀਵਾਲ ਪਿੰਡ ਦੇ ਬਾਹਰ ਖੇਤਾਂ ਵਿੱਚ ਜਾ ਕੇ ਜਦੋਂ ਫਾਇਰਿੰਗ ਹੋਈ ਆ, ਉਹਦੇ ਵਿੱਚ ਜਿਹੜਾ ਹਮਲਾਵਰ ਹੈ ਉਹਨਾਂ ਚੋਂ ਇੱਕ ਜ਼ਖਮੀ ਹੈ ਔਰ ਦੂ- ਅਹ ਦੂਜੇ ਦੇ ਵੀ ਸੱਟਾਂ ਲੱਗੀਆਂ ਔਰ ਤੀਜਾ ਬੰਦਾ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ।
ਸਰ, ਕੀ ਸਰ ਅੱਜ?
ਸਰ, ਕੀ ਮਾਮਲਾ ਹੈਗਾ ਸਰ? ਥੋੜਾ ਪਿੱਛੇ।
ਹਾਂਜੀ।
ਅੱਜ ਸਵੇਰੇ ਅਹ, ਹਰੀਕੇ ਵਿੱਚ ਰਾਮ ਗੋਪਾਲ ਨਾਂ ਦਾ ਬੰਦਾ, ਉਹ ਆੜ੍ਹਤ ਦਾ ਕੰਮ ਕਰਦਾ, ਉਹਦੇ ਅਹ, ਦੋ ਬੰਦੇ ਮੋਟਰਸਾਈਕਲ ਤੇ ਆਏ ਆ, ਉਹਨਾਂ ਨੇ ਉਹਨਾਂ ਦੇ ਗੋਲੀਆਂ ਮਾਰਤੀਆਂ। ਮੀਨਵਾਈਲ ਸਾਡੇ ਐਸਐਚਓ ਹਰੀਕੇ ਰਣਜੀਤ ਸਿੰਘ ਜੀ, ਉਹ ਬਾਹਰ ਆਪਣੀ ਟੀਮ ਦੇ ਨਾਲ ਸਨ। ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਆਹ ਬੰਦੇ ਮੋਟਰਸਾਈਕਲ ਤੇ ਹੈਗੇ ਜਿਹੜੇ ਗੋਲੀਆਂ ਮਾਰ ਕੇ ਆਏ। ਇਹਨਾਂ ਨੇ ਪਿੱਛਾ ਕੀਤਾ ਉਹਨਾਂ ਦਾ, ਥੋੜਾ ਜੂਨ ਮੋੜ ਦੇ ਲਾਗੇ ਜਾ ਕੇ ਹਾਈਵੇ ਤੋਂ ਇਹਨਾਂ ਨੇ ਆਪਣਾ ਮੋਟਰਸਾਈਕਲ ਜਿਹੜਾ ਉਹ ਸੁੱਟਤਾ ਔਰ ਅੱਗੇ ਆਲਰੇਡੀ ਇੱਕ ਬੰਦਾ ਸਵਿਫਟ ਕਾਰ ਤੇ ਵੇਟ ਕਰ ਰਿਹਾ ਸੀ ਇਹਨਾਂ ਦਾ। ਇਹ ਉਸ ਗ- ਕਾਰ 'ਚ ਬਹਿ ਕੇ ਅਹ, ਅਲੀਵਾਲ ਅਲੀਪੁਰ ਪਿੰਡ ਪੈਂਦਾ, ਉਸ ਪਾਸੇ ਨੂੰ ਲਿੰਕ ਰੋਡ ਤੇ ਨਿਕਲ ਪਏ। ਇਹਨਾਂ ਨੇ ਵਾਰਨਿੰਗ ਦਿੱਤੀ ਵੀ ਰੁਕ ਜਾਓ, ਬਟ ਉਹਨਾਂ ਉਹਨਾਂ ਨੇ ਇਹਨਾਂ ਤੇ ਫਾਇਰਿੰਗ ਸ਼ੁਰੂ ਕਰਤੀ ਔਰ ਅਲੀਵਾਲ ਪਿੰਡ ਦੇ ਬਾਹਰ ਖੇਤਾਂ ਵਿੱਚ ਜਾ ਕੇ ਜਦੋਂ ਫਾਇਰਿੰਗ ਹੋਈ ਆ, ਉਹਦੇ ਵਿੱਚ ਜਿਹੜਾ ਹਮਲਾਵਰ ਹੈ ਉਹਨਾਂ ਚੋਂ ਇੱਕ ਜ਼ਖਮੀ ਹੈ ਔਰ ਦੂ- ਅਹ ਦੂਜੇ ਦੇ ਵੀ ਸੱਟਾਂ ਲੱਗੀਆਂ ਔਰ ਤੀਜਾ ਬੰਦਾ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ। ਜੀ।
ਸਰ, ਕੋਈ ਵੈਪਨ ਇਹਨਾਂ ਕੋਲ ਬਰਾਮਦ?
ਵੈਪਨ ਦੋ ਮਿਲਿਆ, ਪਿਸਟਲ।
ਹਾਂਜੀ।
ਜੀ।
ਸਰ, ਕਸ ਜਾ ਰਹੀ ਹੈ?
ਹਾਂਜੀ।
ਇਹ ਕਸ ਜਾ ਰਹੀ ਹੈ?
ਇਹ ਮੋਟਰਸਾਈਕਲ ਤੇ ਸਨ ਪਹਿਲਾਂ।
ਮੋਟਰਸਾਈਕਲ ਬਰਾਮਦ ਕਰ ਲਿਆ?
ਮੋਟਰਸਾਈਕਲ ਬਰਾਮਦ ਕਰ ਲਿਆ, ਕਾਰ ਵੀ ਜਿਹਦੇ 'ਚ ਹੈਗੀ ਉਹ ਸਾਨੂੰ ਮਿਲ ਗਈ।
ਕਿੰਨਾ ਚਿਰ ਸਰ ਆਪਰੇਸ਼ਨ ਚੱਲਿਆ ਸਰ ਇਹ ਜਿਹੜਾ?
ਇਹ ਕਰੀਬ ਉੱਥੇ ਅੱਧਾ ਪੌਣਾ ਘੰਟਾ ਇਹ ਸਾਰਾ ਇਨਵੈਸਟੀਗੇਸ਼ਨ ਲੱਗਾ। ਫਾਇਰਿੰਗ ਤੇ ਦਸ ਪੰਦਰਾਂ ਵੀਹ ਮਿੰਟ 'ਚ ਹੋ ਗਿਆ, ਉਹਦੇ ਬਾਅਦ ਸਾਰੇ ਚੀਜ਼ਾਂ ਨੂੰ ਕਵਰ ਕਰਦੇ ਘੰਟਾ ਦੋ ਘੰਟੇ ਉੱਥੇ ਸਾਰੇ।
ਕੋਈ ਸ਼ਨਾਖਤ ਹੋਈ ਸਰ, ਇਹ ਕੌਣ ਬੰਦੇ, ਕਿੱਥੋਂ ਰਹਿਣ ਵਾਲੇ?
ਹਾਂਜੀ, ਸ਼ਨਾਖਤ ਹੋ ਗਈ। ਉਹਨਾਂ ਵਿੱਚੋਂ ਇੱਕ ਬੰਦਾ ਹੈਗਾ ਜਸਪ੍ਰੀਤ ਸਿੰਘ, ਇਹ ਬਰਪਾਲ ਪਿੰਡ ਦਾ, ਦੂਜਾ ਹੈਗਾ ਸਹਿਬਪ੍ਰੀਤ ਸਿੰਘ ਸਾਹਿਬ, ਇਹ ਮਡਰੀ ਕਲਾਂ ਪਿੰਡ ਪੈਂਦਾ ਮਜੀਠੇ ਨੇੜੇ। ਇਹ ਇਹ ਦੋ ਬੰਦੇ ਜਿਹੜੇ ਆ।
ਕੋਈ ਹਿਸਟਰੀ ਸਰ ਮਿਲੀ ਹੈ, ਕੌਣ?
ਹਿਸਟਰੀ ਆਪਾਂ ਇਹਦੀ ਆਇਡੈਂਟੀਫਾਈ ਕਰ ਰਹੇ ਹਾਂ ਅਜੇ, ਕਿਉਂਕਿ ਅਜੇ ਸ਼ੁਰੂਆਤ ਹੈ, ਅਜੇ ਤੇ ਸਿਰਫ ਐਕਸ਼ਨ ਹੋਇਆ, ਹੁਣ ਇਹਨਾਂ ਨੂੰ ਇਨਵੈਸਟੀਗੇਸ਼ਨ ਕਰਦੇ ਹਾਂ ਅੱਗੇ ਜੀ।
ਕੋਈ ਗਰੁੱਪ ਦਾ ਵੀ ਪਤਾ ਲੱਗਾ ਵੀ ਕੋਈ ਗਰੁੱਪ ਦੇ ਸਾਹਮਣੇ?
ਹਾਂ, ਗੋਨੀ ਗੈਂਗ, ਗੋਨੀ ਗੈਂਗ ਦਾ ਹੈਗਾ ਬੰਦਾ ਜਿਹੜੇ ਇਹ ਇਹ ਕੰਮ ਕੀਤਾ।
ਸਰ, ਦੋ ਜਣੇ ਜ਼ਖਮੀ ਹੋਏ?
ਹਾਂਜੀ।
ਸਰ, ਦੋ ਜ਼ਖਮੀ ਹੋਏ?
ਹਾਂਜੀ, ਇੱਕ ਤੇ ਗੋਲੀ ਲੱਗੀ ਹੈ, ਦੂਜੇ ਤੇ ਵੈਸੇ ਕੋਈ ਸੱਟਾਂ ਸੁੱਟਾਂ ਲੱਗੀਆਂ, ਕਿਉਂਕਿ ਕਾਫੀ ਗੱਡੀਆਂ ਇੱਧਰ ਉੱਧਰ ਦੌੜੀਆਂ, ਵਾਹਵਾ ਲੋਕਾਂ ਨੇ ਪੂਰਾ ਤਮਾਸ਼ਾ ਦੇਖਿਆ ਵੀ ਕਿੱਦਾਂ ਪਬਲਿਕ ਤੇ ਇੱਕ ਪੁਲਿਸ ਅਫਸਰ ਤੇ ਫਾਇਰਿੰਗ ਹੋ ਰਹੀ ਹੈ।
ਜਿਹੜੇ ਸਰ ਆੜ੍ਹਤੀ ਫਿਰ ਗੋਲੀ ਲੱਗੀ ਸਰ, ਉਹਦਾ ਵੀ ਪਤਾ ਲੱਗਾ ਕਿਉਂ ਮਾਰੀ ਜਾਂ ਕੋਈ ਇਸ ਬਾਰੇ?
ਇਹ ਆਪਾਂ ਡਿਟੇਲ ਇਨਵੈਸਟੀਗੇਸ਼ਨ ਹੋਏਗੀ, ਅਹ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਹੈ, ਇਮੀਡੀਏਟਲੀ ਕਹਿਣਾ ਅਹ, ਵਾਜਬ ਨਹੀਂ।
ਕੋਈ ਪਰਿਵਾਰ ਨੇ ਸਰ ਕੋਈ ਬਿਆਨ ਲਿਖਾਏ, ਕੋਈ ਕਿਉਂ ਮਾਰਿਆ?
ਨਹੀਂ, ਬਸ ਅਜੇ ਤੇ ਸ਼ੁਰੂ ਹੋਇਆ, ਹੁਣ ਜੋ ਲਿਖਤੀ ਕਾਰਵਾਈ ਉਹ ਕਰਦੇ ਹਾਂ ਜੀ।